ਜੰਮੂ ਕਸ਼ਮੀਰ ਦੇ ਕੁੱਲਗਾਮ ਦੇ ਅਖਰ ਜੰਗਲ ਵਿੱਚ ਭਾਰਤ ਦੀ ਫੌਜ ਦਾ ਆਪਰੇਸ਼ਨ ਅਖਲ ਪਿਛਲੇ ਹਫਤੇ 1 ਅਗਸਤ ਤੋਂ ਚੱਲ ਰਿਹਾ ਹੈ ਇਸ ਵਿੱਚ ਬੀਤੀ ਰਾਤ ਸਮਰਾਲਾ ਦੇ ਨੇੜਲੇ ਪਿੰਡ ਮਾਨੂਪੁਰ ਦਾ ਫੌਜੀ ਜਵਾਨ ਪ੍ਰਿਤਪਾਲ ਸਿੰਘ 29 ਸਾਲ ਪੁੱਤਰ ਹਰਬੰਸ ਸਿੰਘ ਸ਼ਹੀਦ ਹੋ ਗਿਆ ਸ਼ਹੀਦ ਪ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਅੱਜ ਸਵੇਰੇ 5 ਵਜੇ ਜਦੋਂ ਆਰਮੀ ਆਫਿਸ ਤੋਂ ਫੋਨ ਆਇਆ ਕਿ ਪ੍ਰਿਤਪਾਲ ਸਿੰਘ ਦੇ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਹੈ ਪ੍ਰਿਤਪਾਲ ਦੇ ਪਰਿਵਾਰ ਨੂੰ ਗਹਿਰਾ ਸਦਮਾ ਲੱਗਿਆ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਛਾ ਗਈ ਅਤੇ ਪਿਤਾ ਵੀ ਮਜ਼ਦੂਰੀ ਕਰਦੇ ਹਨ ਅਤੇ ਪ੍ਰਿਤਪਾਲ 2015 ਦੇ ਵਿੱਚ ਫੌਜ ਦੇ ਵਿੱਚ ਭਰਤੀ ਹੋਇਆ ਸੀ ਪ੍ਰਿਤਪਾਲ ਸਿੰਘ ਦੇ ਚਾਚਾ ਅਤੇ ਤਾਇਆ ਵੀ ਫੌਜ ਤੋਂ ਸੇਵਾ ਮੁਕਤ ਹਨ ਅਤੇ ਸ਼ਹੀਦ ਪ੍ਰਿਤਪਾਲ ਸਿੰਘ ਦਾ 6 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ ਅਤੇ ਸ਼ਹੀਦ ਪ੍ਰਿਤਪਾਲ ਸਿੰਘ ਵਿਆਹ ਦੇ ਸਮੇਂ 10 ਦਿਨ ਦੀ ਛੁੱਟੀ ਲਈ ਘਰ ਵਾਪਸ ਆਇਆ ਸੀ ਸ਼ਹੀਦ ਪ੍ਰਿਤਪਾਲ ਸਿੰਘ ਪਿੱਛੇ ਆਪਣੇ ਬਜ਼ੁਰਗ ਮਾਤਾ ਪਿਤਾ ਅਤੇ ਪਤਨੀ ਮਨਪ੍ਰੀਤ ਕੌਰ ਨੂੰ ਛੱਡ ਕੇ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਸਮਰਾਲਾ ਤੋਂ ਲਖਵਿੰਦਰ ਸਿੰਘ ਕਤਰੀ ਦੀ ਰਿਪੋਰਟ ਇਨੂੰ 10 ਸਾਲ ਹੋ ਗਏ। ਰਾਤ ਨੂੰ ਕੋਈ ਕਾਲ ਆਈ ਸੀ। ਤੜ ਤੜ ਕਿਉਂ ਕਾਲ ਆਈ ਸੀ ਜੀ 5 5:30 ਹੋਏ। ਮੇਰੇ ਭਤੀਜੇ ਨੂੰ ਆਈ ਸੀ ਕਿ ਸਾਹ ਦਾ ਫੋਨ ਆਇਆ ਸੀ ਅਫਸਰ ਦਾ। ਇਹਨੇ ਵੀ ਸੀ ਇਹ ਹੋ ਗਿਆ। ਫਿਰ ਤਬਾਹ। ਵਿਆਹ ਨੂੰ 4-5 ਮਹੀਨੇ ਹੀ ਹੋਏ ਸੀਗੇ ਜੀ। ਪਾਸਟ ਟਾਈਮ ਵਿਆਹ ਤੋਂ ਬਾਅਦ ਆਏ। ਫੇਰ ਨਹੀਂ ਆਇਆ ਜੀ। ਹੁਣ ਤਾਂ ਹੁਣ ਚਾਰ ਕੁ ਮਹੀਨੇ ਹੋਏ ਨੇ ਜੀ ਬਾਲਾ ਚ ਐ ਨਹੀਂ ਹੋਇਆ ਇਹਨੂੰ ਵਿਆਹ ਨੂੰ ਪਰਿਵਾਰ ਦੇ ਵਿੱਚ ਕੌਣ ਕੌਣ ਆਇਆ ਜੀ ਕਿਹਨਾਂ ਇਹਨਾਂ ਦੇ ਮੰਮੀ ਡੈਡੀ ਆ ਦੋ ਭਰਾ ਨੇ ਇੱਕ ਭਰਾ ਡੋਇਆ ਹੋਇਆ ਇੱਕ ਭਰਾ ਨਾਲ ਰਹਿਂਦਾ ਬੜਾ ਇਹ ਗਵਲਾ ਸੀਗਾ ਪਿੱਛੇ ਪੂਰਾ ਸਾਰਾ ਕਿੰਨੇ ਆ ਕਿ ਕਰਦੇ ਨੇ ਜੀ ਬਾ ਜੀ ਮੁੰਡਾ ਪ੍ਰਾਈਵੇਟ ਲੱਗਿਆ ਹੈ ਬੜਾ ਭਰਾ ਇਹ ਦੇ ਉੱਤੇ ਹੀ ਸਾਰਾ ਸੀਗਾ ਜੀ ਮਾਪੇ ਨੂੰ ਬਾ ਵੀ ਕੀ ਮੈਂ ਦੀ ਬਸ ਜੀ ਇਹ ਸਰਕਾਰਾਂ ਦੇ ਕੰਮ ਨਹੀਂ ਜਦ ਹੁਣ ਭਾਰਤੀ ਕਟਨਾ ਹੁੰਦਾ ਫਿਰ ਪੂਰਾ ਸਾਰਾ ਕਦ ਕਟ ਸਾਤੀ ਸਾਰਾ ਫਿਰ ਜਦ ਡੈੱਡ ਬਾਡੀ ਆਉਂਦੀ ਆ ਕਤਲਾਮ ਉਹਦਾ ਕਿਸੇ ਦਾ ਸਿਰ ਨਹੀਂ ਕਿਸੇ ਦੀ ਲੱਤ ਨਹੀਂ ਹੈਗੀ ਤੇ ਗਵਰਨਮੈਂਟ ਨੂੰ ਸੋਚਣਾ ਚਾਹੀਦਾ ਵੀ ਇਹਨਾਂ ਦਾ ਨਾਸ ਕੀਤਾ ਜਾਵੇ ਅਤਵਾਦੀਆਂ ਦਾ ਸੇ ਛੋਟੇ ਹੋ ਜਾਂ ਬਡੇ ਤੇ ਮੇਰਾ ਨਾਮ ਹਰਪ੍ਰੀਤ ਸਿੰਘ ਆ ਮੈਂ ਉਹਦਾ ਜੀ ਬڑا ਭਰਾ ਮੈਂ ਪ੍ਰਿਤਪਾਲ ਸਿੰਘ ਤੇ ਕੀ ਸੁਨੇਹਾ ਆ ਤੇ ਕਦੋਂ ਪਤਾ ਲੱਗਿਆ ਸਰ ਮਤਲਬ ਉਹਨਾਂ ਨਾਲ ਮੇਰੀ ਗੱਲ-ਗੱਲ ਹੋਈ ਸੀ ਕਿ ਕੱਲ ਵੀ ਉਹਨਾਂ ਦੀ ਫਾਇਰਿੰਗ ਚੱਲਦੀ ਪਈ ਸੀ ਆਪਰੇਸ਼ਨ ਚੱਲ ਰਿਹਾ ਸੀ ਕੱਲ ਵੀ ਉਹਨਾਂ ਦਾ ਟੈਰਸ ਨਾਲ ਤੇ ਸਵੇਰੇ ਉਹਨਾਂ ਨਾਲ ਸਵੇਰੇ ਮੈਨੂੰ 5:30 ਵਜੇ ਸਰ ਕਾਲ ਆਈ ਸੀ ਕਿ ਉਹਨਾਂ ਦੇ ਫਰੈਂਡ ਸੀ ਸਰ ਤੇ ਉਹ ਕਹਿੰਦਾ ਏਦਾਂ ਏਦਾਂ ਗੱਲਬਾਤ ਕਹਿੰਦਾ ਆਪਣੇ ਪ੍ਰਿਤਪਾਲ ਦੇ ਯਾਰ ਸੱਟਾ ਸੁੱਟਾ ਵੱਜੀਆਂ 10 ਤਾਂ ਨੀਰਿਆ ਸੀ ਵੀ ਏਦਾਂ ਵੀ ਸ਼ਹੀਦ ਹੋ ਗਿਆ ਮੈਂ ਚਲ ਕੋਈ ਨਹੀਂ ਹਸਪੀਟਲ ਲੈ ਕੇ ਤੁਸੀਂ ਕਹਿੰਦਾ ਹਾਂ ਮੈਂ ਖਾ ਮੈਂ ਆ ਜਣਾ ਕੋਈ ਨਹੀਂ ਸਿੱਧੀ ਇੱਥੇ ਆ ਜਾਣਾ ਹਸਪੀਟਲ ਚ ਆ ਜਾਣਾ ਦੱਸਦੇ ਬਾਰੇ ਮੈਨੂੰ ਠੀਕ ਆ ਉਹ ਦੱਸ ਨਹੀਂ ਰਿਹਾ ਰੋਣ ਲੱਗ ਗਿਆ ਫਿਰ ਮੈਂ ਸਮਝ ਗਿਆ ਸੀਗਾ ਵੀ ਇੱਕ ਵਿੱਚ ਗਲਤ ਗੱਲ ਹੋ ਗਈ ਸਰ ਕੋਈ ਉਸ ਤੋਂ ਬਾਅਦ ਫਿਰ ਘੰਟੇ কা ਬਾਅਦ ਉੱਥੋਂ ਸ਼੍ਰੀ ਨਗਰ ਤੋਂ ਫੋਨ ਆਇਆ ਸਰ ਜੁਨਟ ਤੋਂ ਇਹਨਾਂ ਦਿੱਤਾ ਉਹਨੇ ਦੱਸਿਆ ਵੀ ਪ੍ਰਿਤਪਾਲ ਸਿੰਘ ਸੀਹ ਹੋਗੇ ਕਦ ਹੀ ਹੋ ਗਈ ਸੀ ਮੇਰੇ ਜੀ ਸਰ ਮੈਰਿਜ ਨੂੰ ਉਹਨਾਂ ਨੇ ਕਰਾਈ ਆ ਸੀ 24 ਫਰਵਰੀ ਨੂੰ ਮੈਰਿਜ ਕਰਵਾ ਕੇ ਛੁੱਟੀ ਕੱਟ ਕੇ ਫਿਰ ਗਏ ਨੇ ਅਪ੍ਰੈਲ ਦੇ ਵਿੱਚ ਚੱਲ ਗਈ ਉਸ ਤੋਂ ਬਾਅਦ ਫਿਰ ਠੀਆਂ ਆਏ ਹੈਗੇ ਹੁਣ ਛੁੱਟੀ ਆਉਣਾ ਸੀ ਉਹਨਾਂ ਨੇ ਆਹੀ ਮਹੀਨੇ ਕਹਿ ਰਹੇ ਸੀ ਕਿ ਛੁੱਟੀ ਹਾਜੂਗਾ ਲਾਸਟ ਤੱਕ ਚੱਲ ਮੈਂ ਵੀ ਮੈਂ ਦਿਵਾਲੀ ਦਵਲੀ ਦੇਖ ਕੇ ਫਿਰ ਜਲ ਜੂਗਾ ਕਿੰਨੇ ਟਾਈਮ ਪਹਿਲਾਂ ਭਰਤੀ ਹੋਏ ਨੇ ਕੋਗੇ ਸਰ ਉਹ ਨੂੰ ਹੋ ਗਏ 10 ਸਾਲ ਹੋ ਗਏ ਜੀ 2015 ਚ ਭਰਤੀ ਹੋਏ ਸੀਗਾ ਕੀ ਕਰਨਾ ਚਾਹੁੰਦੇ ਹੁਣ ਤੁਸੀਂ ਜਿਹੜਾ ਹੈਗਾ ਸਰਕਾਰਾਂ ਨੇ ਸਰ ਸਾਡਾ ਭਾਈ ਗਿਆ ਹੀ ਬਸ ਸਰਕਾਰਾਂ ਬਦਲਾ ਲੈਣ ਹੁਣ ਕੀ ਕਰਨਾ ਸਾਡਾ ਤਾਂ ਹੁਣ ਭਾਈ ਹੀ ਚਲੇ ਗਿਆ ਜਿਹੜਾ ਹੁਣ ਇੱਕ ਰਹਿੰਦਾ ਉਹਨੂੰ ਵੀ ਚੱਕ ਦੇਣਾ ਜਾਂ ਤਾਂ ਜਿਹੜਾ ਫਿਰ ਰਿਹਾ ਉੱਥੇ ਜਿਹੜਾ ਮਾਰ ਕੇ ਗਿਆ